ਅੱਜ ਪੰਜਾਬ ਦੇ ਕਿਸੇ ਵੀ ਹੋਰ ਸ਼ਹਿਰ ਤੋਂ ਤੁਸੀਂ ਆਏ ਹੋ ਜਿਹੜੇ ਵੀ ادارے ਦੇ ਵੱਲੋਂ ਆਏ ਹੋ ਇਲੈਕਟ੍ਰੋਨਿਕ মিডিਏ ਤੋਂ ਪ੍ਰਿੰਟ মিডিਏ ਤੋਂ ਸੋਸ਼ਲ ਮੀਡੀਆ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਉਚੇਚੇ ਤੌਰ ਦੇ ਉੱਤੇ ਧੰਨਵਾਦ ਇਸ ਪੱਖੋਂ ਕਿ ਇੱਕ ਉਹ ਕਾਰਜ ਜਿਹੜਾ ਆਪਣਾ ਸਮੂਹ ਪੰਜਾਬੀਆਂ ਦਾ ਸਾਂਝਾ ਇੱਕ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਨਰੰਤਰ ਯਤਨ ਜਿਹੜੇ ਉਹ ਜਾਰੀ ਨੇ ਪਿਛਲੇ ਬਾਰੇ ਮਾਰਚ ਦੇ ਵਿੱਚ 2025 ਦੇ ਵਿੱਚ ਪਹਿਲੀ ਮਾਰਚ ਤੋਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਗਿਆ ਸੀ ਔਰ ਅਸੀਂ ਬੜੀ ਸਫਲਤਾ ਦੇ ਨਾਲ ਇਹਦਾ ਪਹਿਲਾ ਫੇਜ਼ ਜਿਹੜਾ ਹੈ ਉਹਨੂੰ ਮੁਕੰਮਲ ਕੀਤਾ ਪਹਿਲਾ ਪੰਜਾਬ ਨੂੰ 5 ਜ਼ੋਨ ਦੇ ਵਿੱਚ ਵੰਡਿਆ ਗਿਆ ਸੀਗਾ ਜਿਸ ਦਿਨ ਇਹ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਨਸ਼ਾ ਮੁਕਤੀ ਮੋਰਚਾ ਇਹਦਾ ਸਹਿਯੋਗੀ ਰਿਹਾ ਪੰਜ ਜ਼ੋਨ ਦੇ ਵਿੱਚ ਜ਼ੋਨ ਹੈਡ ਲਾ ਕੇ ਫਿਰ ਅਸੀਂ ਡਿਸਟ੍ਰਿਕਟ ਵਾਈਜ਼ ਲਾਏ ਫਿਰ ਅਸੀਂ ਵਾਰਡ ਤੱਕ ਪਹੁੰਚੇ ਤੇ ਫਿਰ ਪਿੰਡਾਂ ਦੇ ਵਿੱਚ ਪਹੁੰਚ ਜਿਹੜੀ ਉਹ ਕੀਤੀ ਅੱਜ ਸਾਡੇ ਮੁੱਖ ਮੰਤਰੀ ਸਾਬਗਵਨ ਸਿੰਘ ਮਾਨ ਜੀ ਤੇ ਮੁੱਖ ਮਹਿਮਾਨ ਦੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਉਚੇਚੇ ਤੌਰ ਦੇ ਉੱਤੇ ਦੂਜਾ ਫੇਸ ਸਟਾਰਟ ਕਰਨ ਦੇ ਵਾਸਤੇ लवली 프로ਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਆਏ ਸੀ ਇਹ ਦੂਸਰਾ ਫੇਸ ਜਿਹੜਾ ਉਹ ਕੀ ਹੋਊਗਾ ਮੈਂ ਉਹਦੀ ਵੀ ਤੁਹਾਨੂੰ ਥੋੜੀ ਜੀ ਬਰੀਫ ਦਿਨਾ ਪਰ ਉਦੋਂ ਪਹਿਲਾਂ ਮੈਂ ਇਹ ਦੱਸਣਾ ਚਾਹਣਾ ਕਿ 5 ਜਨਵਰੀ ਤੱਕ ਦੇ ਜਿਹੜੇ ਅੰਕੜੇ ਨੇ ਪਹਿਲੀ ਮਾਰਚ ਤੋਂ ਸ਼ੁਰੂ ਹੋ ਕੇ 30104 हज़ार एक सौ चार केस रजिस्टर्ड किए गए ने और तरताली हज़ार चार सौ सैंती लोग जड़े नेते गए ने जड़ी अठारह सौ छियासी किलो हैरोइन बरामद की गई है समैक जी हैट दो सौ छियाठ जी बराबद की गई है पुलिस ने फड़ी है अफीम जड़ी है छे सौ तीन किलो ਤੇ ਡੋਡੇ ਪੋਪੀ ਹਸਟ ਜਿਹੜੀ ਆ ਉਹ 27374 ਕਿਲੋ ਫੜੇ ਗਏ ਨੇ ਇਹ ਮੋਟੀ ਮੋਟੀ ਜਿਹੜੀ ਨਸ਼ੇ ਨੇ ਉਹਨਾਂ ਦਾ ਵੇਰਵਾ ਹੈ ਪਿਛਲੇ 3 ਸਾਲਾਂ ਦੇ ਦੌਰਾਨ ਕਿਉਂਕਿ ਪਹਿਲੇ ਜਿਹੜੇ 3 ਸਾਲ ਸੀ ਆ ਦੀ ਉਹਦੀ ਤਿਆਰੀ ਦੇ ਵਿੱਚ ਲੱਗੇ ਰਹੇ ਕਿ ਜਿਸ ਦਿਨ ਇਹ ਯੁੱਧ ਸ਼ੁਰੂ ਕੀਤਾ ਜਾਊਗਾ ਯੁੱਧ ਹੈ ਤੇ ਯੁੱਧ ਪੱਧਰ ਤੇ ਲੜਿਆ ਜਾਊਗਾ ਰ ਕੰਮ ਚੱਲ ਰਿਹਾ ਸੀ ਇੱਕ ਅੰਕੜੇ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਸਾਂਝੇ ਕੀਤੇ ਸੀਗੇ ਉਹਨਾਂ ਅੰਕੜਿਆਂ ਨੂੰ ਸਾਰੇ ادارے ਨੇ ਕਿ ਇਸ ਵੇਲੇ ਜਿਹੜਾ ਕਨਵਿਕਸ਼ਨ ਰੇਟ ਹੈ ਉਹ 87 88% ਦੇ ਕਰੀਬ ਚਲੇ ਗਿਆ ਪਿਛਲੇ ਤਿੰਨਾਂ ਸਾਲਾਂ ਦੇ ਦੌਰਾਨ ਪਹਿਲਾਂ ਕਦੇ ਵੀ ਇੰਨਾ ਕਨਵਿਕਸ਼ਨ ਰੇਟ ਜਿਹੜਾ ਉਹ ਪੰਜਾਬ ਦੇ ਵਿੱਚ ਨਹੀਂ ਰਿਹਾ ਭਾਵ ਕਿ ਯੁੱਧ ਹਰ ਪੱਧਰ ਦੇ ਉੱਤੇ ਲੜਿਆ ਜਾ ਰਿਹਾ ਹੈ ਪੁਲਿਸ ਆਪਣਾ ਕੰਮ ਕਰ ਰਹੀ ਹੈ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਹੈ ਸਾਡੇ ਨਸ਼ਾ ਮੁਕਤੀ ਮੋਰਚਾ ਉਹ ਆਪਣੇ ਤੌਰ ਦੇ ਉੱਤੇ ਕੰਮ ਕਰ ਰਿਹਾ ਹੈ ਪਹਿਲੇ ਫੇਸ ਦੇ ਵਿੱਚ ਅਸੀਂ ਹਰ ਪਿੰਡ ਤੱਕ ਪਹੁੰਚੇ ਹਰ ਵਾਰਡ ਤੱਕ ਪਹੁੰਚੇ ਹਰ ਮੁਹੱਲੇ ਤੱਕ ਪਹੁੰਚੇ ਉਹਦੇ ਵਿੱਚ ਲੋਕਾਂ ਨੂੰ ਓਥ ਦਵਾਈ ਗਈ ਕਿ ਉਹ ਕਿਸੇ ਨਸ਼ਾ ਸਮਗਲਰ ਦਾ ਸਾਥ ਨਹੀਂ ਦੇਣਗੇ ਤੇ ਜੇ ਕੋਈ ਨਸ਼ਾ ਕਰਦਾ ਉਹਦੇ ਨਾਲ ਨਫ਼ਰਤ ਨਾ ਉਹ ਕਰਨ ਉਹਨੂੰ ਡੀਡਿਕਸ਼ਨ ਸੈਂਟਰ ਤੱਕ ਪਹੁੰਚਾਉਣ ਸਰਕਾਰੀ ਡੀਡਿਕਸ਼ਨ ਸੈਂਟਰ ਜਿਨ੍ਹਾਂ ਦੇ ਹਾਲਾਤ ਇਹ ਸੀ ਕਿ ਲੋਕ ਡਰਦੇ ਉੱਥੇ ਜਾਂਦੇ ਨਹੀਂ ਸੀ ਕਿ ਉੱਥੇ ਪਤਾ ਨਹੀਂ ਸਾਡੇ ਨਾਲ ਕਿਹੋ ਜਿਹਾ ਹਸ਼ਰ ਹੋਊਗਾ ਅਸੀਂ ਡੀਡਿਕਸ਼ਨ ਸੈਂਟਰਾਂ ਨੂੰ ਨਾ ਸਿਰਫ ਸੁਧਾਰਿਆ ਬਲਕਿ ਉਹਨਾਂ ਨੂੰ ਅੰਤਰਰਾਸ਼ਟਰੀ ਪੱਧਰ ਦੇ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਉਹ ਚਾਹੇ ਦਵਾਈਆਂ ਦੇ ਰੂਪ ਦੇ ਵਿੱਚ ਸੀ ਟੈਸਟਾਂ ਦੇ ਰੂਪ ਦੇ ਵਿੱਚ ਸੀ ਕੁਝ ਥਾਵਾਂ ਦੇ ਉੱਤੇ ਅਸੀਂ ਇੱਕ ਨਵੇਕੜੇ ਤਜਰਬੇ ਵੀ ਕੀਤੇ ਨੇ ਇਹਨਾਂ ਡੀਡਿਕਸ਼ਨ ਸੈਂਟਰਸ ਨੂੰ ਲੈ ਕੇ ਜਿੱਥੇ ਉਹ 셀ਫ ਡਿਪੈਂਡੈਂਟ ਹੋ ਸਕਣ ਕੰਮ ਦੇ ਪੱਖੋਂ ਵੀ ਜਿਹਨੇ ਨਸ਼ਾ ਛੱਡਣਾ ਉਹਨਾਂ ਨੂੰ ਵੱਖੋ ਵੱਖਰੀ ਟ੍ਰੇਨਿੰਗ ਵੀ ਉਹ ਦਵਾਈ ਕੁਝ ਥਾਵਾਂ ਦੇ ਉੱਤੇ ਫਤੇਗੜ ਸਾਹਿਬ ਤੋਂ ਅਸੀਂ ਇਹ ਪਾਇਲਟ ਪ੍ਰੋਜੈਕਟ ਸਟਾਰਟ ਕੀਤਾ ਸੀਗਾ ਕਿ ਉਹ ਲੋਕ ਆਈਟੀਆਈ ਨਹੀਂ ਜਾ ਸਕਦੇ ਪਰ ਆਈਟੀਆਈ ਚੱਲ ਕੇ ਉਹਨਾਂ ਕੋਲੇ ਆ ਸਕਦੀ ਹੈ ਇਨਸਟ੍ਰਕਟਰ ਜਿਹੜੇ ਉਹ ਫਤੇਗੜ ਸਾਹਿਬ ਡੀਡਿਕਸ਼ਨ ਸੈਂਟਰ ਦੇ ਵਿੱਚ ਉੱਥੇ ਉਹਨਾਂ ਨੂੰ ਟ੍ਰੇਨਿੰਗ ਦੇਣ ਦੇ ਵਾਸਤੇ ਆਉਂਦੇ ਸੀ ਇੰਡਸਟਰੀ ਦੇ ਨਾਲ ਗੱਲ ਕਰਕੇ ਨਸ਼ਾ ਜਿਨ੍ਹਾਂ ਨੇ ਮੁਕੰਮਲ ਰੂਪ ਦੇ ਵਿੱਚ ਛੱਡਿਆ ਉਹਨਾਂ ਦੀਆਂ ਨੌਕਰੀਆਂ ਦੇ ਪ੍ਰਬੰਧ ਵੀ ਕੀਤੇ ਨਾ ਸਿਰਫ ਇੱਕ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਐਗਜ਼ੈਕਟ ਫਿਗਰਸ ਮੇਰੇ ਕੋਲੇ ਨਹੀਂ ਗਈ ਕਿ ਪਰ ਅਸੀਂ ਜਿੱਥੇ-ਜਿੱਥੇ ਹੋ ਸਕਿਆ ਪ੍ਰਾਈਵੇਟ ਤੌਰ ਦੇ ਉੱਤੇ ਜਾਂ ਜਿਹੜੇ ਦਫ਼ਤਰਾਂ ਦੇ ਵਿੱਚ ਜਿੱਥੇ ਜ਼ਰੂਰਤ ਸੀ ਉੱਥੇ ਉਹਨਾਂ ਦੀਆਂ ਨੌਕਰੀਆਂ ਦੇ ਵੀ ਪ੍ਰਬੰਧ ਕੀਤੇ ਤਾਂ ਕਿ ਉਹ ਦੁਬਾਰਾ ਨਸ਼ੇ ਵਾਲੇ ਪਾਸੇ ਨੂੰ ਨਾ ਜਾਣ ਦੂਸਰਾ ਫੇਜ਼ ਜਿਹੜਾ ਅੱਜ ਤੋਂ ਸ਼ੁਰੂ ਹੋਇਆ ਇਹ ਅਸੀਂ ਜਿਹੜੀਆਂ ਵਿਲੇਜ ਡਿਫੈਂਸ ਕਮੇਟੀ ਨੇ ਜਿਨ੍ਹਾਂ ਨੂੰ ਅਸੀਂ ਪਿੰਡਾਂ ਦੇ ਪਹਿਰੇਦਾਰ ਨਾਮ ਦਿੱਤਾ ਪਿੰਡਾਂ ਦੇ ਪਹਿਰੇਦਾਰ ਦੇ ਰੂਪ ਦੇ ਵਿੱਚ ਇਸ ਵੇਲੇ ਤਕਰੀਬ ਸਵਾ ਲੱਖ ਤੋਂ ਲੈ ਕੇ ਡੇਢ ਲੱਖ ਤੱਕ ਮੈਂਬਰ ਪਿੰਡਾਂ ਦੇ ਪਹਿਰੇਦਾਰ ਦਾ ਬਣ ਚੁੱਕਿਆ ਹੋਇਆ ਔਰ ਸਾਡੇ ਇਹ ਪਿੰਡਾਂ ਦੇ ਪਹਿਰੇਦਾਰ ਫੇਜ਼ 2 ਜਿਹੜਾ ਦੂਜਾ ਪੜਾਅ ਅੱਜ ਸ਼ੁਰੂ ਹੋਇਆ ਇਹਦੇ ਵਿੱਚ ਇੱਕ ਵਿਸ਼ੇਸ਼ ਰੋਲ ਨਿਭਾਉਣਗੇ ਇੱਕ ਐਪ ਲਾਂਚ ਕੀਤਾ ਗਿਆ ਅੱਜ ਔਰ ਇਹ ਐਪ ਜਿਹੜਾ ਹੈ ਇਹ ਪਿੰਡਾਂ ਦੇ ਪਹਿਰੇਦਾਰ ਜਿਹੜੇ ਬਣੇ ਨੇ ਉਹਨਾਂ ਦੇ ਕੋਲੇ ਇਸ ਐਪ ਦਾ ਐਕਸੈਸ ਹੋਊਗਾ ਇਸ ਐਪ ਦੇ ਉੱਤੇ ਉਹ ਜਿਹੜੀ ਜਾਣਕਾਰੀ ਉਹਨਾਂ ਦੇ ਕੋਲੇ ਆਉਂਦੀ ਹੈ ਕਿਹੜੇ ਪਿੰਡ ਦੇ ਵਿੱਚ ਕਿਹੜੇ ਕਸਬੇ ਦੇ ਵਿੱਚ ਕੌਣ ਵਿਅਕਤੀ ਨਸ਼ਾ ਵੇਚ ਰਿਹਾ ਉਹ ਇਸ ਐਪ ਦੇ ਉੱਤੇ ਜਾਣਕਾਰੀ ਪਾਊਗਾ ਐਕਸੈਸ ਉਹਦੇ ਕੋਲੇ ਹੀ ਹੋਊਗਾ ਉਹਦੀ ਜਾਣਕਾਰੀ ਜਿਹੜੀ ਆ ਉਹ ਨਹੀਂ ਜਾਊਗੀ ਕਿਤੇ ਵੀ ਅੱਗੇ ਕਿ ਇਹ ਕਿਹਨੇ ਪਾਈ ਜਾਣਕਾਰੀ ਸਿਰਫ ਪਿੰਡ ਦੀ ਕੌਣ ਵੇਚਣ ਵਾਲਾ ਹੈ ਤੇ ਉਹਦਾ ਜੇ ਕੋਈ ਕੰਟੈਕਟ ਨੰਬਰ ਹੈ ਜਾਂ ਉਹਦੀ ਘਰ ਦਾ ਜਿਹੜਾ ਐਡਰੈਸ ਉਹ ਕੀ ਹੈ ਉਹ ਐਪ ਨੂੰ ਅੱਗੇ ਜਿਹੜਾ ਸਿੱਧਾ ਇਹ ਡਾਇਰੈਕਟ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਕਰਨਗੇ ਉਹਦੀ ਪੁਲਿਸ ਜਿਹੜੀ ਆ ਉਹ ਕੋਹ ਕਰੂਗੀ ਉਹਦੀ ਇਨਵੈਸਟੀਗੇਸ਼ਨ ਜਦੋਂ ਜਾਣਕਾਰੀ ਚਲੇਗੀ ਉਸੇ ਵੇਲੇ ਸ਼ੁਰੂ ਹੋ ਜੂਗੀ ਜਿੰਨੀ ਛੇਤੀ ਉਹਦੀ ਜਿਹੜੀ ਇਨਵੈਸਟੀਗੇਸ਼ਨ ਮੁਕੰਮਲ ਹੁੰਦੀ ਹੈ ਅਠਾਂ ਘੰਟਿਆਂ 'ਚ ਹੋ ਜੇ 10ਾਂ 'ਚ ਹੋ ਜੇ 12:00 ਹੋ ਜੇ 24:00 ਹੋਗੇ ਉਹਦੇ ਉੱਤੇ ਐਕਸ਼ਨ ਜਿਹੜਾ ਉਹ ਲਿਆ ਜਾਊਗਾ ਇਸ ਤੋਂ ਇਲਾਵਾ ਇੱਕ ਮਿਸਕਾਲ ਨੰਬਰ ਜਿਹੜਾ ਉਹ ਜਾਰੀ ਕੀਤਾ ਗਿਆ ਅੱਜ ਇਹ ਮਿਸਕਾਲ ਨੰਬਰ ਇਸ ਕਰਕੇ ਜਾਰੀ ਕੀਤਾ ਗਿਆ ਕਿ ਕੋਈ ਵੀ ਪੰਜਾਬ ਦੇ ਵਿੱਚ ਰਹਿਣ ਵਾਲਾ ਪੰਜਾਬੀ ਜਿਹੜਾ ਇਹ ਸਮਝਦਾ ਹੈ ਕਿ ਉਹਨੇ ਯੁੱਧ ਨਸ਼ਿਆਂ ਵਿਰੁੱਧ ਦਾ 파ਟ ਬਣਨਾ ਉਹ ਵੀ ਇਹ ਸੋਚਦਾ ਕਿ ਪੰਜਾਬ ਨੂੰ ਅਸੀਂ ਨਸ਼ਾ ਰਹਿਤ ਕਰਨਾ ਹੈ ਤਾਂ ਉਹਦੇ ਉੱਤੇ ਇੱਕ ਮਿਸਕਾਲ ਦੇ ਕੇ ਇਹਦਾ ਮੈਂਬਰ ਬਣ ਸਕਦਾ ਹੈ ਔਰ ਸਾਨੂੰ ਇਸ ਗੱਲ ਦੀ ਪੂਰਾ ਯਕੀਨ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੇ ਦੌਰਾਨ ਪੰਜਾਬ ਦੇ ਵਿੱਚੋਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਇਸ ਮੁਹਿੰਮ ਦੇ ਨਾਲ ਜੁੜਨਗੇ ਤੇ ਇਸ ਮੁਹਿੰਮ ਦੇ ਨਾਲ ਜੁੜ ਕੇ ਉਹ ਇੱਕ ਇਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਜਿਹੜਾ ਜੀ ਮਾਹੌਲ ਖੜਾ ਕਰ ਦੇਣਗੇ ਕਿ ਨਸ਼ਾ ਵੇਚਣ ਵਾਲੇ ਜਿਹੜੇ ਉਹ ਇਦਾਂ ਗਾਇਬ ਹੋ ਜਾਣਗੇ ਜਿਵੇਂ ਬਹੁਤ ਸਾਰੇ ਬਰੇ ਪਹਿਲਾਂ ਡਾਇਨਾਸੌਰ ਗਾਇਬ ਹੋ ਗਏ ਸੀ ਤੁਹਾਡਾ ਕੋਈ ਸਵਾਲ ਹੈ ਤੇ ਦੱਸੋ